ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਦੀ ਕਿਰਪਾ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਮੈਂ ਵੀ ਠੀਕ ਠਾਕ ਹੈਗੀ ਹਾਂ। ਅੱਜ ਆਪਾਂ ਬਣਾਵਾਂਗੇ ਇੱਕ ਇੰਡੀਅਨ ਸਟਾਈਲ ਦਾ ਪਾਸਤਾ, ਜਿਹਦੇ ਵਿੱਚ ਇੱਕ ਸਪੈਸ਼ਲ ਇੰਗਰੀਡੀਐਂਟ ਵੀ ਆਪਾਂ ਪਾਵਾਂਗੇ ਤੇ ਸਪੈਸ਼ਲ ਪਾਸਤਾ ਬਣਾਵਾਂਗੇ। ਤੇ ਪਾਸਤਾ ਬਣਾਉਣ ਦੇ ਵਿੱਚ ਆਪਾਂ ਨੂੰ ਚਾਹੀਦੀਆਂ ਹੁੰਦੀਆਂ ਵੈਜੀਟੇਬਲਸ, ਪਾਸਤਾ ਤੇ ਨੋਰਮਲ ਤੜਕਾ ਲਗਾਉਣ ਲਈ ਅਨੀਅਨਸ, ਚਿਲੀਜ਼। ਤੇ ਆਹ ਮੈਂ ਰੱਖਿਆ, ਪਹਿਲਾਂ ਪਾਣੀ ਪਾ ਕੇ ਰੱਖਿਆ ਪਤੀਲੇ ਦੇ ਵਿੱਚ, ਇਹਨੂੰ ਗਰਮ ਹੋਊਗਾ ਚੰਗੀ ਤਰ੍ਹਾਂ। ਜਦੋਂ ਚੰਗੀ ਤਰ੍ਹਾਂ ਇਹ ਗਰਮ ਹੋ ਗਿਆ, ਬੋਇਲ ਹੋਣਾ ਰੱਖਤਾ। ਤੇ ਦੂਸਰੇ ਪਾਸੇ ਮੈਂ ਧੋਣ ਲੱਗੀ ਹਾਂ ਪਾਸਤਾ। ਤੇ ਕਈ ਪਾਸਤਾ ਨਹੀਂ ਧੋਂਦੇ, ਪਰ ਮੈਂ ਪਾਸਤਾ ਧੋ ਕੇ ਪਾਉਂਦੀ ਹਾਂ, ਤਾਂ ਕਿ ਇਹ ਜਿਹੜਾ ਪਾਸਤਾ ਜੇ ਧੋ ਕੇ ਪਾ ਦਿੰਦੇ ਹਾਂ ਤਾਂ ਆਪਾਂ ਸਟਿੱਕੀ ਨਹੀਂ ਹੁੰਦਾ। ਜਿਹੜਾ ਸਟਿੱਕੀ ਜਾ ਕੇ ਜੁੜ ਜੇ ਜਾਂਦਾ, ਉਹ ਮੈਂ ਨਹੀਂ ਜੁੜਦਾ, ਇਕੱਲਾ ਇਕੱਲਾ ਰਹਿੰਦਾ ਆ। ਤੇ ਇਹਨੂੰ ਮੈਂ ਧੋ ਕੇ ਇੱਥੇ ਰੱਖਤਾ। ਦੂਜੇ ਪਾਸੇ ਆਪਾਂ ਰੱਖ ਲਏ ਪਿਆਜ਼, ਕੱਟ ਲਏ, ਅਦਰਕ, ਲਸਣ ਤੇ ਮਿਰਚਾਂ। ਅਦਰਕ ਤੁਹਾਡੀ ਮਰਜ਼ੀ ਹੈ, ਜੇ ਤੁਸੀਂ ਪਾਉਣਾ ਤਾਂ ਪਾ ਸਕਦੇ, ਨਹੀਂ ਪਾਉਣਾ ਨਹੀਂ ਵੀ ਪਾ ਸਕਦੇ ਆ। ਤੇ ਮੈਂ ਲਿੱਤਾ ਨਾਲ ਪਨੀਰ ਤੇ ਵੈਜੀਟੇਬਲ ਹੋਣਗੇ ਆਪਾਂ ਜਿਹੜੇ ਜਿਹੜੇ ਵੀ ਤੁਹਾਡੀ ਮਰਜ਼ੀ ਆ, ਵੈਜੀਟੇਬਲ, ਫਰੈਸ਼ ਵੈਜੀਟੇਬਲ ਪਾਉਣੇ ਆ ਜਾਂ ਤੁਸੀਂ ਦੂਜੇ ਵੈਜੀਟੇਬਲ ਪਾਉਣੇ ਆ। ਤੇ ਇਹਨਾਂ ਦੇ ਵਿੱਚ ਆਪਾਂ ਨਵਾਂ ਲਾਵਾਂਗੇ ਤੜਕਾ। ਤੇ ਥੋੜ੍ਹਾ ਜਿਹਾ ਮੈਂ ਤੇਲ ਯੂਜ਼ ਕਰੂੰਗੀ ਇਹਦੇ ਵਿੱਚ, ਜਦੋਂ ਆਪਾਂ ਇਹਦੇ ਵਿੱਚ ਤੜਕਾ ਲਗਾਉਣ ਲਈ। ਤੇ ਨਾਲ ਆਪਾਂ ਪਾਵਾਂਗੇ ਜਦੋਂ ਆਹ ਪਾਣੀ ਗਰਮ ਹੋਣਾ ਰੱਖੇ, ਜਿਹਦੇ ਵਿੱਚ ਪਾਸਤਾ ਬੋਇਲ ਕਰਨਾ। ਜੇ ਤੁਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਤੇਲ ਪਾ ਦਿੰਦੇ ਹੋ ਤੇ ਥੋੜ੍ਹਾ ਜਿਹਾ ਨਮਕ ਪਾ ਦਿੰਦੇ ਹੋ, ਤਾਂ ਫਿਰ ਇਹ ਜਿਹੜਾ ਪਾਸਤਾ ਬਿਲਕੁਲ ਸਟਿੱਕੀ ਨਹੀਂ ਹੁੰਦਾ, ਇਕੱਲਾ ਇਕੱਲਾ ਰਹਿੰਦਾ ਤੇ ਇਹਦੇ ਨਾਲ ਬਹੁਤ ਸੋਹਣਾ ਪਾਸਤਾ ਬਣ ਜਾਂਦਾ, ਬੋਇਲ ਹੁੰਦਾ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਸੋਲਟ। ਤੇ ਜਦੋਂ ਆਪਾਂ ਸੋਲਟ ਤੇ ਇਹਦੇ ਵਿੱਚ ਥੋੜ੍ਹਾ ਜਿਹਾ ਤੇਲ ਪਾ ਦਿੰਦੇ ਹਾਂ, ਤੇ ਇਹ ਜਿਹੜਾ ਸਟਿੱਕੀ ਜਿਹਾ ਹੁੰਦਾ ਹੈ ਤੇ ਸਟਿੱਕੀ ਨਹੀਂ ਹੁੰਦਾ ਤੇ ਇਕੱਲਾ ਇਕੱਲਾ ਹੋ ਕੇ ਬੋਇਲ ਹੋ ਜਾਂਦਾ। ਤੇ ਮੈਂ ਇਹਦੇ ਵਿੱਚ ਤੇਲ ਯੂਜ਼ ਕਰਦੀ ਹਾਂ, ਕੋਈ ਵੀ ਤੇਲ ਤੁਸੀਂ ਯੂਜ਼ ਕਰ ਸਕਦੇ ਹੋ ਜਿਹੜਾ ਤੁਹਾਡੇ ਕੋਲ ਹੈਗਾ ਉਸ ਟਾਈਮ 'ਤੇ। ਤੇ ਇਹਨੂੰ ਆਪਾਂ ਹੁਣ ਮੈਂ ਦੂੰਗੀ ਢੱਕ ਕੇ ਰੱਖ ਦੂੰਗੀ ਥੋੜ੍ਹੇ ਜਿਹੇ ਚਿਰ ਲਈ, ਕਿਉਂਕਿ ਫਿਰ ਇਹ ਛੇਤੀ ਬੋਇਲ ਹੋ ਜਾਂਦਾ, ਕਿਉਂਕਿ ਪਾਣੀ ਜ਼ਿਆਦਾ ਇਹਦੇ ਵਿੱਚ, ਤੇ ਇਸ ਕਰਕੇ ਇਹਨੂੰ ਇਹ ਬੋਇਲ ਹੋਣਾ ਰੱਖਣਾ ਪੈਣਾ ਪਹਿਲਾਂ ਮੈਨੂੰ। ਇਹ ਮੈਂ ਲੈ ਲਿਆ ਦੂਸਰਾ ਪਤੀਲਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਤੇਲ। ਫੇਰ ਤੇਲ ਪਾਉਣਾ ਇਹ ਆਪਾਂ ਪਾ ਰਹੇ ਹਾਂ ਤੜਕੇ ਲਈ। ਤੜਕੇ ਦੇ ਵਿੱਚ ਆਪਾਂ ਪਾਤੇ ਪਿਆਜ਼, ਤੇ ਇਹਦੇ ਵਿੱਚ ਜੀਰਾ ਨਹੀਂ ਪਾਈਦਾ, ਤੇ ਤੁਹਾਡੀ ਮਰਜ਼ੀ, ਪਰ ਮੈਂ ਨਹੀਂ ਪਾਉਂਦੀ ਇਹਦੇ ਵਿੱਚ ਜੀਰਾ। ਤੇ ਇਹਦੇ ਵਿੱਚ ਆਪਾਂ ਪਾਤੇ ਪਿਆਜ਼ ਤੇ ਨਾਲ ਪਾਵਾਂਗੇ ਇਹਦੇ ਲਸਣ ਤੇ ਅਦਰਕ। ਮੈਂ ਅਦਰਕ ਪਾਇਆ, ਵੈਸੇ ਤੁਸੀਂ ਅਦਰਕ ਨਹੀਂ ਪਾਉਣਾ ਤਾਂ ਨਹੀਂ ਪਾ ਸਕਦੇ, ਇਕੱਲਾ ਲਸਣ ਪਾ ਸਕਦੇ ਆ। ਜੇ ਲਸਣ ਵੀ ਤੁਸੀਂ ਨਹੀਂ ਪਾਉਣਾ, ਨਾ ਪਾਓ ਤੁਹਾਡੀ, ਪਰ ਲਸਣ ਹੈਲਥ ਲਈ ਵਧੀਆ ਹੁੰਦਾ, ਇਸ ਕਰਕੇ ਮੈਂ ਥੋੜ੍ਹਾ ਜਿਹਾ ਪਾ ਦਿੰਦੀ ਹੁੰਦੀ ਹਾਂ। ਤੇ ਆਪਾਂ ਹੁਣ ਇਹਦੇ ਵਿੱਚ ਪਾ ਕੇ ਇਹਨਾਂ ਨੂੰ ਚੀਜ਼ਾਂ ਨੂੰ, ਤੇ ਆਪਾਂ ਹੁਣ ਰੱਖਤਾ ਗੈਸ ਦੇ ਉੱਤੇ। ਤੇ ਗੈਸ ਵਿੱਚ ਜੇ ਬਣਨ ਲੱਗ ਜਾਏਗਾ ਤੜਕਾ, ਤੇ ਇਹ ਦੂਜੇ ਪਾਸੇ ਆਪਣਾ ਪਾਸਤਾ ਰੱਖਣ ਲੱਗੇ ਹਾਂ। ਆਹ ਪਾਣੀ ਰੱਖਿਆ ਬੋਇਲ, ਹੁਣ ਚੰਗੀ ਤਰ੍ਹਾਂ ਬੋਇਲ ਹੋ ਗਿਆ।
ਤੇ ਇਹ ਪਾਸਤਾ ਆਪਾਂ ਜਿਹੜਾ ਧੋ ਕੇ ਰੱਖਿਆ ਸੀਗਾ, ਇਹ ਉਹ ਪਾਸਤਾ ਆ। ਤੇ ਪਾਸਤਾ ਕਿਉਂਕਿ ਮੈਂ ਫੈਮਿਲੀ ਲਈ ਬਣਾ ਰਹੀ ਹਾਂ, ਇਸ ਕਰਕੇ ਥੋੜ੍ਹਾ ਜ਼ਿਆਦਾ ਬਣਾ ਰਹੀ ਹਾਂ। ਤੇ ਪਾਣੀ ਤੁਸੀਂ ਉਸ ਹਿਸਾਬ ਨਾਲ ਹੀ ਪਾ ਸਕਦੇ ਹੋ ਜਿੰਨਾ ਕੁ ਤੁਸੀਂ ਪਾਸਤਾ। ਜੇ ਤੁਸੀਂ ਪਾਸਤਾ ਥੋੜ੍ਹਾ ਬਣਾਉਣਾ ਤਾਂ ਫਿਰ ਤੁਸੀਂ ਛੋਟਾ ਭਾਂਡੇ 'ਚ ਵੀ ਪਾ ਕੇ ਪਾਸਤਾ ਨੂੰ ਬੋਇਲ ਕਰ ਸਕਦੇ ਹੋ। ਬੋਇਲ ਕਰਨਾ ਥੋੜ੍ਹਾ ਖੁੱਲ੍ਹੇ ਪਾਣੀ 'ਚ ਬੋਇਲ ਕਰਨਾ। ਤੇ ਹੁਣ ਆਪਾਂ ਇਹਨੂੰ ਰੱਖਾਂਗੇ 5-7 ਮਿੰਟ, ਇਹਨੂੰ ਬੋਇਲ ਹੋਣਾ ਰੱਖਦਾ। 80% 'ਤੇ ਆਪਾਂ ਇਹਨੂੰ ਬੋਇਲ ਕਰਨਾ ਆ। ਤੇ ਥੋੜ੍ਹਾ ਜਿਹਾ ਜਿੱਦਾਂ ਆਪਾਂ ਥੋੜ੍ਹਾ ਜਿਹਾ ਆਪਾਂ ਕੱਚਾ ਰੱਖਦੇ ਹੁੰਦੇ, ਤਾਂ ਕਿ ਜਦੋਂ ਆਪਾਂ ਮਿਕਸ ਵੈਜ ਦੇ ਵਿੱਚ ਸਾਰੇ ਕਾਸੇ ਦੇ ਵਿੱਚ ਪਾਵਾਂਗੇ ਤੇ ਫਿਰ ਉਦੋਂ ਪੱਕ ਜਾਂਦਾ ਆ। ਇੱਧਰ ਆ ਦੇਖ ਲਓ, ਮੇਰਾ ਪਾਸਤਾ ਬੋਇਲ ਹੋਈ ਜਾਂਦਾ। ਇਹਨੂੰ ਇੱਕ ਅੱਧੇ ਵਾਰ ਵਿੱਚ ਦੀ ਹਿਲਾ ਦਿੰਦੇ ਹੁੰਦੇ ਹਾਂ। ਤੇ ਇੱਧਰ ਮੇਰਾ ਤੜਕਾ, ਇਹ ਜਿਹੜਾ ਤੜਕਾ ਵੀ ਬਣਾਉਣ ਲੱਗੀ, ਇਹ ਪੂਰਾ ਤੜਕਾ ਆਪਾਂ ਜਿੱਦਾਂ ਪ੍ਰੋਪਰ ਤੜਕਾ ਉੱਦਾਂ ਨਹੀਂ ਮੈਂ ਬਣਾਉਂਦੀ, ਥੋੜ੍ਹੇ ਜਿਹੇ ਬਸ ਗੱਠੇ ਇਹਨਾਂ ਨੂੰ ਭੁੰਨਦੇ ਹੁੰਦੇ ਤਾਂ ਕਿ ਗੱਠੇ ਦਾ ਜਿਹੜਾ ਕਲਰ ਆ ਉਹ ਚੇਂਜ ਹੋ ਜੇ। ਆਪਾਂ ਹੁਣ ਇਹਦੇ ਵਿੱਚ ਪਾਤੀ ਥੋੜ੍ਹੀ ਜਿਹੀ ਹਲਦੀ ਤੇ ਇੱਕ ਸਪੈਸ਼ਲ ਇੰਗਰੀਡੀਐਂਟ, ਜਦੋਂ ਤੁਸੀਂ ਸਾਰੀ ਵੀਡੀਓ ਦੇਖੋਗੇ ਉਹਦੇ ਵਿੱਚ ਤੁਹਾਨੂੰ ਕਿਤੇ ਮਿਲੇਗਾ, ਇੰਗਰੀਡੀਐਂਟ ਸਪੈਸ਼ਲ ਹੈਗਾ ਜਿਹੜੇ ਨਾਲ ਤੁਹਾਡਾ ਇਹਦਾ ਫਲੇਵਰ ਟੋਟਲੀ ਚੇਂਜ ਹੋ ਜਾਂਦਾ। ਇਹ ਹੈਗੀ ਜੀ ਦੇਗੀ ਮਿਰਚ, ਜਿਹਦਾ ਕਲਰ ਆਉਂਦਾ ਆ ਤੇ ਇਹਦੇ ਵਿੱਚ ਉਹ ਨਹੀਂ ਹੈਗਾ, ਮਿਰਚ ਨਹੀਂ ਹੈਗੀ। ਆਪਾਂ ਤਾਂ ਅਨਾਰਦਾਨਾ, ਅੰਬ ਚੂਰਨ, ਥੋੜ੍ਹਾ ਜਿਹਾ ਗਰਮ ਮਸਾਲਾ ਪਾਇਆ ਤੇ ਬਾਕੀ ਦਾ ਧਨੀਆ ਪਾਊਡਰ ਥੋੜ੍ਹਾ ਜ਼ਿਆਦਾ ਪਾ ਸਕਦੇ ਹਾਂ ਆਪਾਂ। ਇਹਨੂੰ ਕਰਾਂਗੇ ਚੰਗੀ ਤਰ੍ਹਾਂ ਮਿਕਸ। ਕਲਰ ਦੇਖੋ ਕਿੰਨਾ ਸੋਹਣਾ ਆਉਂਦਾ ਆ। ਗੈਸ 'ਤੇ ਇਹ ਜਿਹੇ ਕਲਰ ਨੂੰ ਦੇਖ ਕੇ ਤਾਂ ਬੜਾ ਜੀਅ ਕਰਦਾ ਵੀ ਜਲਦੀ ਜਲਦੀ ਬਣ ਜੇ ਤੇ ਖਾ ਲਈਏ। ਇਹ ਪਾਈ ਹੈ ਮੈਂ ਹਰੀ ਮਿਰਚ ਥੋੜ੍ਹੀ ਜਿਹੀ, ਮੈਂ ਪਾਈ ਹੈ ਬਾਅਦ ਵਿੱਚ, ਕਿਉਂਕਿ ਇਹ ਬਾਅਦ 'ਚ ਮੈਂ ਤਾਂ ਪਾਉਂਦੀ ਹੁੰਦੀ ਹਾਂ ਕਿ ਇਹਦਾ ਟੇਸਟ ਹੋਰ ਆਉਂਦਾ ਆ, ਥੋੜ੍ਹਾ ਜਿਹਾ ਕੱਚੇਪਨ ਦਾ ਵੀ ਟੇਸਟ ਆਉਂਦਾ, ਪਰ ਇਹ ਤੜਕੇ ਦੇ ਵਿੱਚ ਭੁੱਜ ਜਾਂਦੀ ਜਦੋਂ, ਫਿਰ ਇਹਦਾ ਮਿਰਚਾਂ ਦਾ ਟੇਸਟ ਆ ਜਿਹੜਾ ਘੱਟ ਜਾਂਦਾ। ਕੌੜਾਪਨ ਮਿਰਚਾਂ ਦਾ ਆ ਜਾਂਦਾ, ਪਰ ਉਹ ਟੇਸਟ ਜਿਹੜਾ ਮਿਰਚਾਂ ਦਾ ਫਲੇਵਰ ਉਹ ਘੱਟ ਜਾਂਦਾ। ਇਸ ਕਰਕੇ ਮਿਰਚ ਮੈਂ ਪਾਉਂਦੀ ਬਾਅਦ ਵਿੱਚ। ਤੇ ਪਤਾ ਆਪਾਂ ਪਿੰਕ ਸੋਲਟ, ਆਪਾਂ ਚਿੱਟਾ ਸੋਲਟ ਬਹੁਤ ਘੱਟ ਯੂਜ਼ ਕਰੀਦਾ, ਆਪਾਂ ਪਿੰਕ ਸੋਲਟ ਯੂਜ਼ ਕਰਦੇ ਹਾਂ। ਤੇ ਹੁਣ ਫਿਰ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲੈਣਾ ਆ। ਮਿਕਸ ਕਰਕੇ ਤੇ ਗੈਸ ਵੀ ਮੇਰੀ ਬਿਲਕੁਲ ਲੋਅ 'ਤੇ ਰੱਖੀ ਹੋਈ ਆ ਕਿ ਜਦੋਂ ਆਪਾਂ ਹਲਦੀ ਵਗੈਰਾ ਮਸਾਲੇ ਪਾਉਂਦੇ ਹਾਂ ਤੇ ਮੱਚ ਨਾ ਜਾਣ। ਇਹ ਹੈਗੀ ਜੀ ਮੇਰੀ ਟਮਾਟੋ ਪਿਉਰੀ, ਜਿਹੜੀ ਮੈਂ ਘਰ ਬਣਾਈ ਹੈ ਟਮਾਟੋਆਂ ਦੀ। ਤੁਸੀਂ ਬਾਹਰੋਂ ਵੀ ਜਿਹੜਾ ਟਮਾਟੋ ਪਾਸਤਾ ਸੋਸ ਲੈਂਦੇ ਆ, ਤੇ ਮੈਂ ਉਹ ਪਾਸਤਾ ਸੋਸ ਨਹੀਂ ਲੈਂਦੀ ਹੁੰਦੀ, ਮੈਂ ਘਰੇ ਬਣਾਉਂਦੀ ਹਾਂ। ਘਰੇ ਬਣਾਉਣ ਦਾ ਤਰੀਕਾ ਬਸ ਸਿਰਫ ਇਹੀ ਆ ਕਿ ਜਦੋਂ ਤੁਸੀਂ ਟਮਾਟੋ ਤੁਹਾਡੇ ਕੋਲ ਹੈਗੇ ਜਾਂ ਆਏ ਹੋਏ ਆ, ਜਾਂ ਤੁਸੀਂ ਫਰੈਸ਼ ਟਮਾਟੋ ਲਿਆਓ, ਉਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰਕੇ ਉਹਦੀ ਪਿਉਰੀ ਬਣਾ ਲਓ। ਮੈਂ ਉਹ ਇਹ ਇੱਦਾਂ ਪਿਉਰੀ ਬਣਾ ਕੇ ਇਹਨੂੰ ਯੂਜ਼ ਕਰਦੀ ਹੁੰਦੀ ਹਾਂ ਤੇ ਮੈਂ ਸ਼ੋਪ ਤੋਂ ਕਦੀ ਦੂਜੀ ਪਾਸਤਾ ਸੋਸ ਨਹੀਂ ਲਈ।
ਆਹ ਲਓ ਜੀ, ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਣਾ ਮਿਕਸ ਵੈਜ। ਜਿੰਨੇ ਵੀ ਤੁਹਾਡੇ ਕੋਲ ਮਿਕਸ ਵੈਜ ਹੈਗੇ ਆ, ਜਿਹੜੇ ਜੋ ਫਰੈਸ਼ ਕੱਟ ਕੇ ਪਾ ਰਹੇ ਹੋ ਜਾਂ ਤੁਹਾਡੇ ਫਰੋਜ਼ਨ 'ਚ ਅੱਜ ਕੱਲ੍ਹ ਮਿਲਦੇ, ਜਿਹੜੇ ਫਰੋਜ਼ਨ ਵਾਲੇ ਪਾ ਰਹੇ ਹੋ। ਮਿਕਸ ਵੈਜ ਦੇ ਵਿੱਚ ਮੈਂ ਪਾਤੀਆਂ ਗਾਜਰਾਂ, ਥੋੜ੍ਹੇ ਸਵੀਟ ਕੋਰਨ ਪਾਏ ਆ ਅਤੇ ਮਟਰ ਪਾਏ ਆ। ਇਹ ਮੈਂ ਥੋੜ੍ਹੇ ਜਿਹੇ ਆਲੂ ਪਾਤੇ, ਬੱਚੇ ਲਾਈਕ ਕਰਦੇ ਆਲੂ ਪਾਉਣੇ, ਨਾਲੇ ਥੋੜ੍ਹੇ ਜਿਹੇ ਕਰੀਮੀ ਜਿਹਾ ਹੋ ਜਾਂਦਾ ਆਲੂਆਂ ਦੇ ਨਾਲ। ਆਲੂ ਪਾਤੇ ਅਤੇ ਇੱਕ ਹੋਰ ਇੰਗਰੀਡੀਐਂਟ ਹਜੇ ਪਾਉਣਾ ਜਿਹੜਾ ਫੁੱਲ ਆਫ ਪ੍ਰੋਟੀਨ ਆ। ਜਿਹੜੇ ਬੱਚੇ ਕਹਿੰਦੇ ਅਸੀਂ ਖਾਣਾ ਨਹੀਂ, ਜੇ ਬੱਚੇ ਨਾ ਖਾਣ ਤਾਂ ਫਿਰ ਉਹਨੂੰ ਇੱਦਾਂ ਨਿੱਕਾ ਨਿੱਕਾ ਕਰਕੇ ਕੱਟ ਕੇ ਅਤੇ ਪਾ ਦਈਦਾ ਆਪਾਂ ਵਿੱਚ, ਤਾਂ ਕਿ ਬੱਚਿਆਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਇਹਦੇ ਵਿੱਚ ਕੀ ਪਾਇਆ ਹੋਇਆ। ਇਹ ਸਬਜ਼ੀ ਵਾਂਗਰ ਆਪਾਂ ਬਣਾਈ ਆ ਅਤੇ ਥੋੜ੍ਹੀ ਜਿਹੀ ਪਤਲੀ ਰੱਖੂੰਗੀ ਅਤੇ ਇਹਦੇ ਬਣ ਕੇ ਇਹਨੂੰ ਲਓ ਜੀ ਪਤਲੀ ਇਹਨੂੰ ਰੱਖੂੰਗੀ। ਇਹ ਮੈਂ ਇਸ ਕਰਕੇ ਪਕਾ ਰਹੀ ਹਾਂ, ਪਹਿਲਾਂ ਮੈਂ ਵੈਜੀਟੇਬਲ ਜਿਹੜੇ ਸਬਜ਼ੀ ਆ ਆਲੂ ਪਾਏ ਆ ਕੱਚੇ ਅਤੇ ਉਹਨਾਂ ਨੂੰ ਪਕਾ ਰਹੀ ਹਾਂ, ਇਸ ਕਰਕੇ ਮੈਂ ਚੰਗੀ ਤਰ੍ਹਾਂ ਪਹਿਲਾਂ ਉਹਨਾਂ ਨੂੰ ਪਕਾਉਂਗੀ। ਇਹ ਹੈਗਾ ਜੀ ਪਨੀਰ, ਬੱਚੇ ਲਾਈਕ ਨਹੀਂ ਕਰਦੇ ਬਹੁਤ ਪਨੀਰ, ਇਹਨੂੰ ਮੈਂ ਨਿੱਕਾ ਨਿੱਕਾ ਕੱਟ ਕੇ ਵਿੱਚ ਪਾਤਾ, ਜਿਹੜਾ ਕਿ ਪਾਸਤੇ ਦੇ ਵਿੱਚ ਹੀ ਰਲ ਜੇ ਅਤੇ ਪਤਾ ਹੀ ਨਾ ਲੱਗੇ ਕਿ ਪਨੀਰ ਪਾਇਆ ਕਿ ਨਹੀਂ ਪਾਇਆ ਮਿਕਸ ਵੈਜ ਦੇ ਵਿੱਚ। ਆਹ ਵਧੀਆ ਨਾ, ਹੁਣ ਦੇਖੋ ਕਿੰਨਾ ਸੋਹਣਾ ਕਲਰਫੁੱਲ, ਦੇਖੋ ਕਿੰਨਾ ਸੋਹਣਾ ਕਲਰ ਆਉਂਦਾ। ਅਤੇ ਇਹਨੂੰ ਮੈਂ ਹੁਣ ਥੋੜ੍ਹਾ ਚਿਰ ਪਕਾਉਂਗੀ ਜਿੰਨਾ ਚਿਰ ਕਿ ਮੇਰੇ ਆਲੂ ਬਣਦੇ ਨਹੀਂ। ਲਓ ਜੀ, ਦੇਖ ਲਓ ਕਲਰ ਵੀ ਕਿੰਨਾ ਪਿਆਰਾ ਆਉਂਦਾ ਅਤੇ ਮਿਕਸ ਵੈਜ ਵੀ ਬਣਦੇ ਆ, ਹੈਲਥੀ ਆ, ਮਿਕਸ ਵੈਜ ਵੀ ਖਾਧੇ ਜਾਂਦੇ ਆ ਅਤੇ ਕਿ ਰੋਟੀ ਤੋਂ ਥੋੜ੍ਹੀ ਜਿਹੀ ਚੇਂਜ ਹੋ ਜਾਂਦੀ ਹੈ ਕਿ ਰੋਟੀ ਰੋਜ਼ ਖਾ ਖਾ ਕੇ ਵੀ ਬੱਚੇ ਥੱਕ ਜਾਂਦੇ ਆ ਅਤੇ ਇਸ ਕਰਕੇ ਰੋਟੀ ਦੀ ਥੋੜ੍ਹੀ ਚੇਂਜ ਹੋ ਜਾਂਦੀ ਹੈ ਜਦੋਂ ਆਪਾਂ ਇੱਦਾਂ ਦੀ ਚੀਜ਼ ਬਣਾ ਲਈਏ। ਹੈ ਸਾਰਾ ਕੁਛ ਸੇਮ ਹੀ ਆ, ਹੈ ਨਾ। ਅਤੇ ਇੱਧਰ ਮੇਰਾ ਰਾਜਾ ਵੀ ਆ ਗਿਆ, ਕਹਿੰਦਾ ਮੈਨੂੰ ਛੱਡ ਪਾਣੀ, ਮੈਂ ਨਹਾਉਣਾ। ਇਹ ਨਹੀਂ ਮੇਰੇ ਲੋਟ ਆਉਂਦਾ, ਜਦੋਂ ਮੈਂ ਆਵਾਂ ਕਿਚਨ 'ਚ ਉਦੋਂ ਹੀ ਬਸ ਮੇਰੇ ਬਰਾਬਰ ਆ ਜਾਂਦਾ। ਆਹ ਜੀ ਇੰਗਰੀਡੀਐਂਟ ਜਿਹੜਾ ਆਪਣਾ ਹੈਗਾ ਆ ਸਪੈਸ਼ਲ ਇੰਗਰੀਡੀਐਂਟ, ਇਹ ਹੈਗੀ ਸ਼ੂਗਰ। ਇਹ ਸ਼ੂਗਰ ਤੁਸੀਂ ਪਾਉਂਗੇ ਤਾਂ ਤੁਹਾਡਾ ਟੇਸਟ ਦਾ ਟ੍ਰਿਪਲ ਹੋ ਜਾਂਦਾ ਟੇਸਟ, ਕਿਉਂਕਿ ਟੋਟਲੀ ਡਿਫਰੈਂਟ ਟੇਸਟ ਬਣ ਜਾਂਦਾ ਜਦੋਂ ਤੁਸੀਂ ਸ਼ੂਗਰ ਪਾਉਂਦੇ ਆ। ਇਹ ਨਹੀਂ, ਇਹ ਮੈਂ ਚਮਚਾ ਵੱਡਾ ਇਸ ਕਰਕੇ ਪਾਇਆ ਕਿਉਂਕਿ ਮੇਰੇ ਕੋਲ ਜ਼ਿਆਦਾ ਆ। ਜੇ ਤੁਹਾਡੇ ਕੋਲ ਥੋੜ੍ਹਾ ਬਣਾ ਰਹੇ ਤਾਂ ਸ਼ੂਗਰ ਤੁਸੀਂ ਥੋੜ੍ਹੀ ਪਾਣੀ ਹੈ, ਇਹ ਨਾ ਹੋਵੇ ਤੁਸੀਂ ਵੱਡਾ ਚਮਚਾ ਪਾ ਦਿਓ ਉੱਤੇ। ਹਲੋ ਜੀ, ਮੇਰਾ ਪਾਸਤਾ ਬੋਇਲ ਕੀਤਾ ਹੋਇਆ ਪਿਆ ਸੀਗਾ ਅਤੇ ਜਿਹੜਾ ਆਪਾਂ ਬਣਾਇਆ ਸੀ, ਅਤੇ ਹੁਣ ਉਹਦਾ ਪਾਣੀ ਮੈਂ ਬਿਲਕੁਲ ਡਰੇਨ ਕਰਤਾ ਸੀਗਾ ਅਤੇ ਡਰੇਨ ਕਰਕੇ ਇਕੱਲਾ ਪਾਸਤਾ ਰੱਖਿਆ ਸੀਗਾ ਪਤੀਲੇ ਦੇ ਵਿੱਚ। ਅਤੇ ਹੁਣ ਜਿੰਨੀ ਵੀ ਮੈਂ ਸਬਜ਼ੀ ਜਿਹੜੀ ਆਪਾਂ ਬਣਾਈ ਹੈ ਸਾਰੀ ਆਪਾਂ ਪਾਤੀ ਵਿੱਚ ਅਤੇ ਹੁਣ ਮੈਂ ਇਹਨੂੰ ਕਰੂੰਗੀ ਚੰਗੀ ਤਰ੍ਹਾਂ ਮਿਕਸ। ਸਿੰਪਲ ਜਿਹਾ ਹੈਗਾ ਆ ਅਤੇ ਸਿੰਪਲ ਜਿਹੀ ਮੈਂ ਚੀਜ਼ ਬਣਾਉਣੀ ਜਿਹੜੀ ਆਪਾਂ ਆਮ ਹੀ ਘਰਾਂ 'ਚ ਬਣਾ ਸਕਦੇ ਹਾਂ। ਜਿਹੜੇ ਵੀ ਤੁਹਾਡੇ ਕੋਲ ਵੈਜੀਟੇਬਲ ਤੁਸੀਂ ਉਹੀ ਪਾ ਸਕਦੇ, ਕੋਈ ਜ਼ਰੂਰੀ ਨਹੀਂ ਜਿਹੜੇ ਮੈਂ ਪਾਇਆ ਤੁਸੀਂ ਉਹ ਪਾਉਣੇ ਆ। ਜਿਹੜੇ ਤੁਹਾਡੇ ਪਸੰਦ ਦੇ ਵੈਜੀਟੇਬਲ ਤੁਸੀਂ ਬਣਾ ਕੇ ਦੇਖਿਓ ਅਤੇ ਬੱਚਿਆਂ ਨੂੰ ਖਿਲਾ ਕੇ ਦੇਖਿਓ ਕਿੰਨੇ ਮਜ਼ੇ ਨਾਲ ਬੱਚਿਆਂ ਨੇ ਇਹ ਖਾਣਾ ਆ। ਪਰ ਇਹ ਆ ਵੀ ਜਦੋਂ ਤੁਸੀਂ ਇਹ ਵੈਜੀਟੇਬਲ ਬਣਾਉਂਦੇ ਉਹਨਾਂ ਦੇ ਵਿੱਚ ਕੋਈ ਵੀ ਪਤਾ ਪਾਣੀ ਨਾ ਹੋਵੇ।
ਚੰਗੀ ਤਰ੍ਹਾਂ ਮੈਂ ਮਿਕਸ ਕਰਤਾ। ਦੋ ਤਰ੍ਹਾਂ ਦਾ ਮੈਂ ਪਾਸਤਾ ਮਿਕਸ ਕੀਤਾ ਆ, ਕਿਉਂਕਿ ਬੱਚੇ ਦੋ ਡਿਫਰੈਂਟ ਡਿਫਰੈਂਟ ਸਟਾਈਲ ਦੇ ਲਾਈਕ ਕਰਦੇ ਆ। ਤੇ ਇਹ ਹੈਗਾ ਜੀ ਚੀਜ਼। ਚੀਜ਼ ਦਾ ਮੈਂ ਲਿਆ ਸੀ ਵੱਡਾ ਬਲੋਕ ਤੇ ਫਿਰ ਮੈਂ ਉਹਨੂੰ ਨਾਈਫ ਨਾਲ ਛੋਟਾ ਛੋਟਾ ਕੱਟ ਕੇ ਪਾਤਾ ਵਿੱਚ। ਤੇ ਕਈ ਵਾਰ ਗ੍ਰਾਈਂਡ ਕੀਤਾ ਵੀ ਮਿਲ ਜਾਂਦਾ, ਤੁਸੀਂ ਗ੍ਰਾਈਂਡ ਵੀ ਕਰ ਸਕਦੇ ਆ। ਤੇ ਮੇਰੀ ਥੋੜ੍ਹੀ ਜਿਹੀ ਬਾਂਹ ਦੁਖਦੀ ਸੀ, ਮੈਂ ਕਿਹਾ ਮੇਰੇ ਕੋਲ ਗ੍ਰਾਈਂਡ ਨਹੀਂ ਕਰ ਹੋਣਾ, ਕੱਦੂਕਸ ਨਹੀਂ ਕਰ ਹੋਣਾ, ਇਸ ਕਰਕੇ ਮੈਂ ਨਾਈਫ ਨਾਲ ਕੱਟ ਕੇ ਛੋਟੇ ਛੋਟੇ ਪੀਸ ਕੱਟ ਕੇ ਵਿੱਚ ਪਾਤੇ। ਤੇ ਆਪਾਂ ਤਾਂ ਇਹ ਚੀਜ਼ ਨੂੰ ਤਾਂ ਮੈਲਟ ਹੀ ਕਰਨਾ ਹੁੰਦਾ ਆ ਕਿ ਜਿਵੇਂ ਮਰਜ਼ੀ ਪਾ ਦਿਓ, ਪਰ ਪਤਲੇ ਪਤਲੇ ਪੀਸ ਪਾ ਦਿਓ, ਫਿਰ ਛੇਤੀ ਮੈਲਟ ਹੋ ਜਾਂਦਾ। ਤੇ ਪਾਸਤਾ ਨੀਲੀ ਆਪਣਾ ਬਣ ਕੇ ਹੋ ਗਿਆ ਤਿਆਰ। ਤੇ ਦੇਖੋ ਕਲਰ ਕਿੰਨੇ ਸੋਹਣੇ ਆ। ਤੇ ਬਸ ਹੁਣ ਮਾੜੇ 2 ਕੁ ਮਿੰਟ ਲਈ ਮੈਂ ਢੱਕੂੰਗੀ ਇਹਨੂੰ, ਕਿਉਂਕਿ ਜਿਹੜਾ ਚੀਜ਼ ਆਪਾਂ ਪਾਇਆ ਉਹਨੂੰ ਥੋੜ੍ਹਾ ਜਿਹਾ ਮੈਲਟ ਹੋ ਜਾਏ। ਮੈਲਟ ਹੋ ਗਿਆ ਤੇ ਮਿਕਸ ਹੋ ਜਾਏ, that's it. ਫਿਰ ਆਪਣਾ ਪਾਸਤਾ ਬਣ ਕੇ ਹੋ ਗਿਆ ਰੈਡੀ ਤੇ ਖਾਣ ਲਈ ਹੋ ਜਾਈਏ ਰੈਡੀ। ਇਹੋ ਜਿਹੀ ਚੀਜ਼ਾਂ ਬੱਚਿਆਂ ਲਈ ਵਧੀਆ ਰਹਿੰਦੀਆਂ ਹੈ ਕਿ ਇੱਕ ਤਾਂ ਹੈਲਥੀ ਵੀ ਹੁੰਦੀਆਂ, ਹੈਲਥੀ ਦੇ ਵਿੱਚ ਵੈਜੀਟੇਬਲ ਬਹੁਤ ਆ, ਪ੍ਰੋਟੀਨ ਆ ਜਾਂਦਾ, ਚੀਜ਼ ਆ ਜਾਂਦਾ ਹੈ ਨਾ, ਤੇ ਪਨੀਰ ਆ ਜਾਂਦਾ। ਇਸ ਕਰਕੇ ਤੁਸੀਂ ਕੋਈ ਇਹੋ ਜਿਹੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ ਜਿਹੜੀਆਂ ਬੱਚਿਆਂ ਨੂੰ ਬਣਾ ਕੇ ਜ਼ਰੂਰ ਦਿਆ ਕਰੋ। ਇਹਦੇ ਉੱਤੇ ਪਾਤਾ ਥੋੜ੍ਹਾ ਜਿਹਾ ਮੈਂ ਪਾਇਆ ਧਨੀਆ ਤੇ ਆਪ ਪਾ ਲਈ ਸਜਾ ਲਈ ਪਲੇਟ। ਤੇ ਇਹ ਮੇਰੇ ਬਣਾਈ ਹੋਈ ਚਟਨੀ ਬਣਾਈ ਸੀ ਧਨੀਏ ਤੇ ਪੁਦੀਨੇ ਦੀ, ਤੇ ਥੋੜ੍ਹੀ ਜਿਹੀ ਆਪਾਂ ਲਵਾਂਗੇ ਚਟਨੀ। ਤੇ ਤੁਸੀਂ ਟਮਾਟੋ ਸੌਸ ਵੀ ਲੈ ਸਕਦੇ ਆ ਤੇ ਬਾਕੀ ਚਟਨੀ ਦੇ ਨਾਲ ਖਾਣਾ ਇਹ ਵੀ ਖਾ ਸਕਦੇ, ਨਹੀਂ ਵੀ ਚਟਨੀ ਦੂਜੇ ਲੋਟ ਵੀ ਖਾ ਸਕਦੇ ਆ। ਹੋਪ ਤੁਹਾਨੂੰ ਮੇਰਾ ਇਹ ਪਾਸਤਾ ਹੋਮਮੇਡ ਬਣਾਇਆ ਹੋਇਆ ਤੁਹਾਨੂੰ ਪਸੰਦ ਆਇਆ ਹੋਊਗਾ। ਤੇ ਪਲੀਜ਼ ਪਲੀਜ਼ ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਤੇ ਹੋਪ ਦਾ ਬਟਨ ਵੀ ਥੱਲੇ ਲੱਗਾ ਹੋਇਆ, ਜਿੱਥੇ ਤੁਸੀਂ ਲਾਈਕ ਦਾ ਨੱਪਦੇ ਹੋ, ਉਹਨੂੰ ਸਲਾਈਡ ਕਰੋਗੇ ਤਾਂ ਉੱਥੇ ਹੋਪ ਦਾ ਬਟਨ ਵੀ ਲੱਗਿਆ, ਤੁਸੀਂ ਵੀ ਨੱਪ ਸਕਦੇ ਹੋ। ਇਹਦੇ ਵਿੱਚ ਤੁਹਾਨੂੰ ਕੋਈ ਫਰਕ ਨਹੀਂ ਪੈਣਾ ਤੇ ਸਾਡੇ ਲਈ ਬਹੁਤ ਬੈਨੀਫਿਟ ਹੋ ਜਾਂਦਾ। ਤੇ ਪਲੀਜ਼ ਪਲੀਜ਼ ਇੱਕ ਦੂਜੇ ਨੂੰ ਸਪੋਰਟ ਕਰ ਦਿਆ ਕਰੋ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦਾ ਪਾਸਤਾ ਮਜ਼ੇ ਨਾਲ ਖਾਓ ਗਰਮ ਗਰਮ। Bye bye.